ਉਹ ਬੱਚੇ ਇੱਕ ਦਿਨ ਲਈ ਆਏ ਨੇ ਜਿਹੜਾ ਟਾਪਰ ਕਿਦਰ ਕਿਸ ਤਰ੍ਹਾਂ ਦਾ ਮਿਲੜ ਰਹਿ ਗਿਆ ਜੀ ਅੱਜ ਇਹਨਾਂ ਨਾਲ ਕੀ ਹੋਇਆ ਮੈਂ ਆਪ ਦੇ ਮਾਧਿਅਮ ਰਾਹੀਂ ਸਭ ਨੂੰ ਦੱਸਣਾ ਚਾਹਾਂਗਾ ਕਿ ਜਿਹੜਾ ਸਰਕਾਰ ਦਾ ਉਪਰਾਲਾ ਹੈ ਜਿਸ ਦੇ ਤਹਿਤ ਇੱਕ ਦਿਨ ਐਸਐਸਪੀ ਡੀਸੀ ਦੇ ਸੰਗ ਸਾਡੇ ਜਿਹੜੇ ਸਕੂਲਾਂ ਦੇ ਬੱਚੇ ਨੇ ਸਾਡੇ ਟਾਪਰਸ ਨੇ ਉਹ ਡੀਸੀ ਤੇ ਐਸਐਸਪੀ ਦੇ ਨਾਲ ਸਮਾਂ ਬਿਤਾ ਰਹੇ ਨੇ ਉਹ ਇੱਕ ਪੂਰਾ ਦਿਨ ਉਹਨਾਂ ਦੇ ਪੂਰੇ ਘਰਾਂ ਚ ਜਾ ਕੇ ਉਹਨਾਂ ਦੇ ਨਾਲ ਉਹਨਾਂ ਦਾ ਆਲੇ ਦੁਆਲੇ ਦਾ ਰੁਟੀਨ ਦੇਖ ਕੇ ਉਹਨਾਂ ਦੇ ਕੰਮ ਕਰਨ ਦੇ ਤਰੀਕਾ ਨੂੰ ਦੇਖ ਕੇ ਇੱਕ ਤਾਂ ਉਹ ਆਪਣਾ ਟਾਈਮ ਸਪੈਂਡ ਕਰਨਗੇ ਤੇ ਦੂਸਰਾ ਉਹ ਇਹ ਵੀ ਦੇਖ ਸਕਦੇ ਨੇ ਕਿ ਫਿਊਚਰ ਵਿੱਚ ਕੀ ਉਹ ਇਸ ਕਾਰਜ ਖੇਲੀ ਦੇ ਵਿੱਚ ਬਹਿਣਾ ਚਾਹੁੰਦੇ ਨੇ ਇਸ profession ਨੂੰ ਚੂਜ਼ ਕਰਨਾ ਚਾਹੁੰਦੇ ਨੇ ਉਹਨਾਂ ਨੂੰ ਇੱਕ ਵਧੀਆ ਐਕਸਪੋਜ਼ਰ ਦੇਣ ਦਾ ਇਹ ਉਪਰਾਲਾ ਹੈ ਸਮਝਦੇ ਕਿ ਬੱਚਿਆਂ ਨੂੰ ਜਿਆਦਾ ਮੋਟੀਵੇਸ਼ਨ ਮਿਲੇਗੀ ਕਿਉਂਕਿ ਵੱਡੇ ਅਧਿਕਾਰੀ ਦੇ ਨਾਲ ਬੈਠ ਕੇ ਉਹਨਾਂ ਦਾ ਸਾਰਾ ਦਿਨ ਸਪੈਂਡ ਕਰਨਾ ਤੇ ਉਹਨਾਂ ਦਾ ਲਾਈਫ ਸਟਾਈਲ ਦੇਖਣਾ ਕਿ ਕਿਸ ਤਰ੍ਹਾਂ ਦਾ ਵਰਕਿੰਗ ਸਟਾਈਲ ਹੈ ਜਾਂ ਕਿਸ ਤਰ੍ਹਾਂ ਦਾ ਕੀ ਹੈ ਜੀ ਬਿਲਕੁਲ ਇਸ ਦੇ ਵਿੱਚ ਬੱਚਿਆਂ ਨੂੰ ਮੋਟੀਵੇਸ਼ਨ ਵੀ ਮਿਲੇਗੀ ਨਾਲੇ ਹੀ ਬੱਚੇ ਇਹ ਵੀ ਦੇਖ ਪਾਣਗੇ ਕਿ ਜਿਹੜੇ ਸਰਕਾਰੀ ਅਫਸਰ ਨੇ ਉਹ ਕੀ ਕੰਮ ਕਰਦੇ ਨੇ ਕਿਸ ਤਰੀਕੇ ਨਾਲ ਉਹਨਾਂ ਦਾ ਰੁਟੀਨ ਰਹਿੰਦਾ ਹੈ ਤੇ ਕੀ ਉਹਨਾਂ ਦੇ ਰੁਝੇਵੇਂ ਹੁੰਦੇ ਨੇ ਬੱਚਿਆਂ ਨੂੰ ਇਸ ਦੀ ਸਿੱਖ ਮਿਲੇਗੀ ਇਨਫੈਕਟ ਜਿਹੜੇ ਸਾਡੇ ਤਿੰਨ ਬੜੇ ਸਿਆਣੇ ਤੇ ਇੰਟੈਲੀਜੈਂਟ ਬੱਚੇ ਨੇ ਜੋਬਨ ਕੁਲਵੀਰ ਤੇ ਮਹਿਕ ਮੈਂ ਇਹਨਾਂ ਨਾਲ ਤੇ ਐਸਪੀ ਹੈੱਡਕ quarter ਅਸੀਂ ਸਵੇਰ ਤੋਂ ਇਹਨਾਂ ਨਾਲ ਜਦੋਂ ਗੱਲਾਂ ਬਾਤਾਂ ਵੀ ਕਰ ਰਹੇ ਹਾਂ ਤਾਂ ਪਤਾ ਚੱਲਦਾ ਹੈ ਕਿ ਸਾਡੇ ਕੋਲ ਵੀ ਇਹ ਬੱਚਿਆਂ ਤੋਂ ਸਿੱਖਣ ਲਈ ਬਹੁਤ ਕੁਝ ਹੈ ਕਿਉਂਕਿ ਬੱਚੇ ਇੱਕ بڑے ਰੂਟੀਨ ਨੂੰ ਫਾਲੋ ਕਰਦੇ ਆ ਕਿਵੇਂ ਪੜ੍ਹਦੇ ਨੇ ਡਿਸਟਰੈਕਸ਼ਨਸ ਤੋਂ ਦੂਰ ਰਹਿੰਦੇ ਨੇ ਆਪਣੇ ਸਾਡ ਨੂੰ 11ਵੀਂ 12ਵੀਂ 10ਵੀਂ 11ਵੀਂ 12ਵੀਂ ਤੇ ਕਾਲਜ ਦੇ ਦਿਨ ਇਹਨਾਂ ਨੇ ਯਾਦ ਕਰਾਤੇ ਕਿ ਕਿਵੇਂ ਤਦ ਪੜ੍ਹਾਈ ਹੁੰਦੀ ਸੀ ਕਿਵੇਂ ਹੁੰਨੇ ਬੱਚੇ ਨਵੀਂ ਚੀਜ਼ਾਂ ਕਰ ਰਹੇ ਨੇ ਤੇ ਅੱਜ ਦੇ ਚੈਲੰਜਸ ਨੂੰ ਫੇਸ ਕਰਕੇ ਉਹਨਾਂ ਨੂੰ ਓਵਰਕਮ ਕਰ ਰਹੇ ਨੇ ਸਰ ਜੋਬਨ ਪਿੱਪਕਾ ਕਿਹੜੀ ਕਲਾਸ ਤੋਂ ਆਏ ਤੇ ਕਿਹੜਾ ਸਿਦਕ ਸਰ ਮੈਂ ਨੇ ਪਲੱਸ 2 ਪਾਸ ਆਊਟ ਕੀਤੀ ਹੈ ਆਮ ਫਰੋਮ ਗਵਰਨਮੈਂਟ ਗਰਲ ਸੀਨੀਅਰ ਸੈਕੰਡਰੀ ਸਕੂਲ ਤੂਰੀ ਵੀ ਪਲੱਸ ਤੋਂ ਪਾਸ ਆਊਟ ਕਰਕੇ ਨਿਕਲੇ ਹੋ ਅੱਜ ਕਿਸ ਤਰ੍ਹਾਂ ਦਾ ਐਕਸਰਮੈਂਟ ਹੈ ਕਮਿਊਨਿਟੀ ਐਸਐਸਪੀ ਸਾਹਿਬ ਨਾਲ ਸਿਦਕ ਹੋਲ ਡੇ ਸਪੈਂਡ ਕਰਨਾ ਇਸ ਵੇਲੇ ਤੋਂ ਬ੍ਰੇਕਫਾਸਟ ਵੀ ਇਹਨਾਂ ਨਾਲ ਕੀਤਾ ਹੈ ਤੇ ਅੱਗੇ ਉਹਨਾਂ ਬ੍ਰਾਂਚੇ ਕਿਸ ਤਰ੍ਹਾਂ ਦਾ ਐਕਸਰਮੈਂਟ ਤੇ ਕੀ ਪਲੈਨਿੰਗ ਹੈ ਸਰ ਇਨਾਂ ਨੂੰ ਮਿਲਣ ਦੀ ਬਹੁਤ ਐਕਸਾਈਟਮੈਂਟ ਸੀ ਐਂਡ ਸਾਰਾ ਜਿਹੜਾ ਹੁਣ ਤੱਕ ਅਸੀਂ ਦੇਖਿਆ ਸਭ ਕੁਝ ਕਾਫੀ ਐਕਸਾਈਟਿਡ ਸੀ ਪਲੇਗਰਾਉਂਡਸ ਦੇਖੇ ਨੇ ਅਸੀਂ ਖੁਦ ਇਵਨ ਸ਼ੂਟਿੰਗ ਕਰਕੇ ਦੇਖੀ ਹੈ ਤਾਂ ਇਸ ਨਾਲ ਸਾਨੂੰ ਇੱਕ ਨਵਾਂ ਜੋ ਮੈਂ ਕਹੂੰਗੀ ਐਕਸਪੀਰੀਅੰਸ ਹੈ ਉਹ ਮਿਲੇ ਹੈ ਐਂਡ ਆਮ ਵੈਰੀ ਮੱਚ ਹੈਪੀ ਥੈਟ ਆਈ ਹੈਵ ਗਾਟ ਦ ਅਪਰਚੂਨਿਟੀ ਟੂ ਸਪੈਂਡ ਅ ਡੇ ਵਿਦ ਆਰ ਐਸਐਸਪੀ ਸਰ ਐਂਡ ਐਸਪੀ ਸਰ ਜਿੰਨੇ ਪਾਸਟੂ ਪਾਸ ਆਊਟ ਕੀਤੀ ਹੈ ਪਾਸਟੂ ਤੱਕ ਦਾ ਜੋ ਸਬਜੈਕਟ ਸਕੂਲ ਦੇ ਵਿੱਚ ਹੁੰਦੇ ਨੇ ਆਪਾਂ ਨੂੰ ਉਹੀ ਕਰਨੇ ਪੈਂਦੇ ਨੇ ਆਫਟਰੋਂ ਪਾਸਟੂ ਕੀ ਪਲੈਨਿੰਗ ਹੈ ਕਿਹੜਾ ਰਸਤੇ ਤੇ ਜਾਣਾ ਹੈ ਕੀ ਬਣਨਾ ਚਾਹੁੰਦੇ ਹੋ ਸਰ ਆਈ ਵਾਂਟ ਟੂ ਬੀਕਮ ਐਨ ਐਰੋਨੌਟਿਕਲ ਇੰਜੀਨੀਅਰ ਮੈਂ ਬੀਟੈਕ ਕਰ ਰਹੀ ਹਾਂ ਇਨ ਐਰੋਸਪੇਸ ਇੰਜੀਨੀਅਰਿੰਗ ਜੀ ਮੇਰਾ ਨਾਮ ਹੈ ਹੈਕਟਿਕ ਕੌਰ ਹੈ ਕਿਹੜੇ ਸਕੂਲ ਦੇ ਵਿੱਚ ਆਏ ਤੇ ਕਿਹੜੀ ਕਲਾਸ ਜੀ ਜੀ ਮੈਂ ਸ਼ਹੀਦ ਮੇਜਰ ਸਿੰਘ ਸਰਕਾਰੀ ਸੀਨੀਅਰ ਸਕੈਂਡਰ ਸਮਾਰਟ ਸਕੂਲ ਪੁਲ ਰਹੇੜੀ ਦੀ ਵਿਦਿਆਰਥਣਾ ਹਾਂ ਤੇ ਮੈਂ ਹੁਣ 10th ਪਾਸ ਕੀਤੀ ਤੇ ਮੈਂ ਹੁਣ ਪਲੱਸ 1 ਚਾਹੀਏ ਕਿਨੇ ਐਕਸਾਈਟਮੈਂਟ ਆਜ ਐਸਐਸਪੀ ਸਾਹਿਬ ਨਾਲ ਇੱਕ ਦਿਨ ਸਪੈਂਡ ਕਰਨਾ ਹੈ ਕਿਤਨਾ ਲੱਗਿਆ ਹਾਂਜੀ ਅੱਜ ਮਤਲਬ ਬਹੁਤ ਖੁਸ਼ੀ ਦੀ ਵੀ ਗੱਲ ਹੈ ਤੇ ਮੈਂ ਬਹੁਤ ਕੱਲ ਦੀ ਐਕਸਾਈਟਿਡ ਵੀ ਸੀ ਕਿਉਂਕਿ ਐਸਐਸਪੀ ਸਾਹਿਬ ਨੂੰ ਮਿਲਣਾ ਸੀਗਾ ਮੈਂ ਕੱਲ ਉਹਨਾਂ ਬਾਰੇ ਮੜੀ ਜੀ ਜਾਣਕਾਰੀ ਵੀ ਇਕੱਠੀ ਕੀਤੀ ਸੀ ਵੀ ਆਪਣੇ ਐਸਐਸਪੀ ਵੀ ਕੌਣ ਨੇ ਹੈ ਨਾ ਤੇ ਅੱਜ ਮੈਂ ਬਹੁਤ ਖੁਸ਼ ਹਾਂ ਕਿ ਮੈਨੂੰ ਉਹਨਾਂ ਨਾਲ ਇੱਕ ਦਿਨ ਬਿਤਾਉਣ ਦਾ ਪੂਰਾ ਮੌਕਾ ਮਿਲੇਗਾ ਕਿਸ ਤਰ੍ਹਾਂ ਸਟੱਡੀ ਦੇ ਜੋ ਤੁਸੀਂ ਕੀਤੀ ਤੁਸੀਂ ਜਿਹੜੇ ਦਿਨ ਟੌਪ ਕੀਤਾ ਹੈ ਕਿਸ ਤਰ੍ਹਾਂ ਤੁਸੀਂ ਤੁਹਾਡਾ ਸਟਰਗਲ ਟਾਈਮ ਰਿਹਾ ਉਹਨੂੰ ਕਿਉਂਕਿ ਘਰ ਦੇ ਵੀ ਕੰਮ ਕਰਨੇ ਹੁੰਦੇ ਨੇ ਬੱਚਿਆਂ ਨੇ ਤੇ ਨਾਲ ਨਾਲ ਸਟੱਡੀ ਵੀ ਕਰਨੀ ਜੀ ਮੇਰੀ ਡੇਲੀ ਰੁਟੀਨ ਬਣੀ ਹੋਈ ਸੀ ਕਿਉਂਕਿ ਮੈਂ ਹਰ ਇੱਕ ਸਬਜੈਕਟ ਦੇ ਮੀਨਸ ਕੇ ਸਾਇੰਸ ਮੈਥ ਜਾਂ ਕੋਈ ਵੀ ਮਤਲਬ ਸਬਜੈਕਟ ਹੁੰਦਾ ਸੀਗਾ ਉਹ ਦੇ ਡੇਲੀ ਅਗਰ 5 ਕੁਐਸਚਨ ਵੀ ਕਰਦੇ ਆਂਗੇ ਤਾਂ ਪੂਰੇ ਸਾਲ ਚ ਸਾਰਾ ਮਤਲਬ ਆਪਣਾ ਦੋ ਤਿੰਨ ਵਾਰੀ ਕਵਰ ਹੋ ਜਾਂਦਾ ਹੈ ਸਿਲੇਬਸ ਮੇਰਾ ਨਾਮ ਕਲਵੀਰ ਸਿੰਘ ਹੈ ਜੀ ਬਹੁਤ ਵਧੀਆ ਲੱਗ ਰਿਹਾ ਹੈ ਬਹੁਤ ਐਕਸਾਈਟਡ ਸੀ ਇਸ ਦਿਨ ਦੇ ਲਈ ਕਿਉਂਕਿ ਜਿਸ ਦਿਨ ਸਾਨੂੰ ਸਨਮਾਨਿਤ ਕੀਤਾ ਗਿਆ ਸੀ ਡੀਸੀ ਸਰਵਲ ਉਸ ਦਿਨ ਹੀ ਸਾਨੂੰ ਦੱਸ ਦਿੱਤਾ ਗਿਆ ਸੀਗਾ ਵੀ ਸਰਕਾਰ ਦੇ ਵੱਲੋਂ ਹੈ ਜਿਹੜਾ ਇਹ ਮਿਸ਼ਨ ਹੈ ਉਹ ਲਾਂਚ ਕੀਤਾ ਗਿਆ ਤੇ ਸਵੇਰ ਤੋਂ ਹੀ ਅਸੀਂ ਇਹਨਾਂ ਨਾਲ ਹੀ ਬ੍ਰੇਕਫਾਸਟ ਕੀਤਾ ਸਰ ਨੇ ਸਾਨੂੰ ਸਾਰਾ ਮਤਲਬ ਪੁਲਿਸ ਲਾਈਨਸ ਦਿਖਾਈਆਂ ਤੇ ਅਸੀਂ ਬਹੁਤ ਐਕਸਾਈਟਡ ਸੀ ਤੇ ਹੁਣ ਵੀ ਬਹੁਤ ਐਕਸਾਈਟਡ ਹੈ ਕਿਉਂਕਿ ਹਜੇ ਤਾਂ ਸਾਰਾ ਦਿਨ ਪਿਆ ਹੈ ਇਸ ਤਰ੍ਹਾਂ ਦੇ ਬੰਦੇ ਅਕਸਰ ਕਹਿੰਦੇ ਨੇ ਕਿ ਧੀ ਕੁੜੀਆਂ ਹੁੰਦੀਆਂ ਉਹ ਪੜਨ ਦੀ ਸ਼ਹਿਰ ਹੈ ਤੁਸੀਂ ਦੋ ਲਾਈਕ ਕਰਾ ਲਿਓ ਦੇਖੋ ਤਾਂ ਮਤਲਬ ਕੁੜੀਆਂ ਨੂੰ ਅੱਗੇ ਲੈ ਕੇ ਆਉਣ ਲਈ ਪਹਿਲਾਂ ਹੁੰਦਾ ਸੀ ਕਿਉਂਕਿ ਪਹਿਲਾਂ ਮੁੰਡੇ ਅੱਗੇ ਜ਼ਿਆਦਾ ਹੁੰਦੇ ਸੀ ਬਟ ਹੁਣ ਉਲਟ ਹੋ ਗਿਆ ਹੁਣ ਕੁੜੀਆਂ ਜ਼ਿਆਦਾ ਅੱਗੇ ਨੇ ਕਿਸ ਤਰ੍ਹਾਂ ਦੀ ਫਰਵਾਂਕੀ ਪਲੈਨਿੰਗ ਹੈ ਫਿਊਚਰ ਦੀ ਵੀ ਕੀ ਪਲੈਨਿੰਗ ਹੈ ਹੁਣ ਸਰ ਮੈਂ ਨਾਨ ਮੈਡ ਨਾਨ ਮੈਡੀਕਲ ਲੱਤੀ ਹੈ ਨਾਨ ਮੈਡੀਕਲ ਤੋਂ ਬਾਅਦ ਬੀਟੈਕ ਕਰਕੇ ਉਸ ਤੋਂ ਬਾਅਦ ਮੈਂ ਯੂਪੀਐਸਸੀ ਦੀ ਤਿਆਰੀ ਕਰਕੇ ਆਈਏਐਸ ਬਣਨੀ ਹੈ ਸਮਝੋ ਕਿ ਜਿਸ ਤਰ੍ਹਾਂ ਅੱਜ ਤੁਹਾਨੂੰ ਵਿਜ਼ਿਟ ਕਰਨ ਦਾ ਮੌਕਾ ਮਿਲਿਆ ਦੂਜੇ ਬੱਚਿਆਂ ਨੂੰ ਵੀ ਇਹਨੂੰ ਮੋਟੀਵੇਸ਼ਨ ਮਿਲਦੀ ਤੇ ਉਹ ਵੀ ਪੜਾਂਗੇ ਆਦੇ ਨੇ ਜਰੂਰ ਮੋਟੀਵੇਸ਼ਨ ਮਿਲੂ ਕਿਉਂਕਿ ਸਰ ਐਡੇ ਵੱਡੇ ਆਫੀਸਰਸ ਨਾਲ ਇੱਕ ਦਿਨ ਸਪੈਂਡ ਕਰਨਾ ਕੋਈ ਉਹ ਗੱਲ ਨਹੀਂ ਹੈਗੀ ਦੀ